ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁਬਾਹ ਦੀ ਚਾਹ ਪੀਣ ਲੱਗੇ, ਉੱਠੇ ਅੱਜ ਲੇਟ ਥੋੜਾ ਜਿਹਾ। ਚਲੋ ਹੁਣ ਅੱਗੇ ਬੋਲੋ ਨਵਰੀਤ, ਤੁਹਾਡੇ ਨਾਲ ਗੱਲ ਕਰਦੇ ਆ, ਉਹਦੇ ਨਾਲ ਕਰੋ।
Navreet, ਇਹ ਬਿਸਤਰੇ 'ਚ ਹੀ ਪਿਆ ਹਜੇ ਨਵਰੀਤ ਕੌਰ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਸ਼ੁਰੂ ਕਰਨ ਲੱਗੇ ਆ। ਇਹ ਸਰਦਾਰ ਜੀ ਰਾਤ ਦਿੱਲੀ ਤੋਂ ਆਏ ਆ ਤੇ ਹੁਣ ਟਾਈਮ ਪਾਸ ਹੋ ਰਿਹਾ। ਸੋ ਜੇ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਲੂ ਦੀ ਸਬਜ਼ੀ ਦੇ ਨਾਲ, ਆਲੂ ਦੀ ਸਬਜ਼ੀ ਬਣਾਈ ਅੱਜ ਆਪਾਂ। ਆਲੂ ਦੀ ਸਬਜ਼ੀ ਦੇ ਨਾਲ ਆਪਾਂ ਪੂਰੀਆਂ ਬਣਾਵਾਂਗੇ। ਤੇ ਨਵਰੀਤ ਨਹਾ ਕੇ ਰੈਡੀ ਆ ਤੇ ਅਸੀਂ ਵੀ ਨਹਾ ਲਏ ਆ। ਅੱਜ ਲਾਈਟ ਹੈ ਨਹੀਂ, ਸਵੇਰ ਦੀ 2 ਵਜੇ ਦੀ ਗਈ ਵੀ ਆ ਤੇ 10 ਵੱਜ ਗਏ, ਲਾਈਟ ਨਹੀਂ ਆਈ। ਤਾਂ ਹੁਣ ਆਪਾਂ ਬਣਾਈਏ ਪੂਰੀਆਂ। ਦੇਖਦੇ ਪੂਰੀ ਆਪਾਂ ਵੇਲ ਲਈ ਆ ਤੇ ਇਧਰੋਂ ਤੇਲ ਆਪਣਾ ਹੋ ਗਿਆ ਗਰਮ। ਹੁਣ ਆਪਾਂ ਇਹਨੂੰ ਪਾਵਾਂਗੇ ਤੇਲ ਦੇ ਵਿੱਚ, ਕਿਉਂਕਿ ਉਹਦੀ ਕਲਾਸ ਲੱਗਣੀ ਆ। ਤੇ ਇਸ ਲਈ ਪਹਿਲਾਂ ਪਹਿਲਾਂ ਜਿਹੜੀ ਉਹਨੂੰ ਰੋਟੀ ਆ ਪਾ ਦੀ, ਆਲੂ ਪੂਰੀ।
ਕਿੱਥੇ ਹੋ ਜੀ?
ਨਵਰੀਤ ਰੈਡੀ ਹੋ ਗਿਆ ਕਿਉਂਕਿ ਉਹਦੀ ਆਨਲਾਈਨ ਕਲਾਸ ਲੱਗਣੀ ਆ ਤੇ ਆਪਣੀ ਪੂਰੀ ਕੀ ਆ।
ਮੈਂ ਤੁਹਾਨੂੰ ਇੱਕ ਗਾਣਾ ਸੁਣਾਵਾਂ?
ਸੁਣਾ ਦਿਓ।
झूठ बोलती हूँ तो अच्छा, झूठ बोलती हूँ तो मजाक लगता है, मजाक करती हूँ तो बुरा लगता है, सच बोलती हूँ तो झूठ लगता है। मैं करूँ तो करूँ क्या, मैं बोलूँ तो बोलूँ क्या।
ਆਪਣੀ ਪੂਰੀ ਹੋ ਗਈ ਰੈਡੀ। ਹੁਣ ਆਪਾਂ ਨਵਰੀਤ ਨੂੰ ਖਵਾ ਦਈਏ ਤੇ ਫਿਰ ਕਲਾਸ ਔਨ ਹੋ ਜਾਣੀ ਆ। ਦਹੀਂ ਪੂਰੀ,
ਮੋਟਾ ਕਿੰਨਾ ਹੋ ਗਿਆ ਹੈ, ਪੈਂਟ ਵੀ ਨਹੀਂ ਆਉਂਦੀ।
ਇਹ ਇਹਦੇ ਤੇ ਲੱਗ ਹੁੰਦਾ ਮੋਟੂ ਤੇ, ਸਾਡੇ ਤੇ ਆ ਮੋਟੂ ਤੇ।
ਤੂੰ ਮੋਟਾ।
ਨਵਰੀਤ ਤੇ ਨਵਰੀਤ ਦੇ ਡੈਡੀ ਨੇ।
ਨਵਰੀਤ ਦਾ ਡੈਡੀ ਜਾਈ ਜਾਂਦੇ ਪਤੰਗ, ਨਵਰੀਤ ਨੇ ਡੋਰ ਤੇ ਡੈਡੀ ਨੇ ਪਤੰਗ।
ਜਿਹੜੀ ਡੋਰ ਆ ਡੈਡੂ ਦੇ ਪੈਰਾਂ 'ਚ ਫਸ ਚੁੱਕੀ ਆ। ਦੇਖੋ, ਇਹ ਦੋਨੇ ਜਾਣੇ ਲੱਗ ਰਹੇ ਆ।
ਇੰਨੀ ਕੁ ਰਹਿ ਗਈ ਆ ਬਸ।
ਪਤੰਗ ਸਾਡੇ ਤੋਂ ਚੜਿਆ ਨਹੀਂ।
ਹਾਂ, ਕਿਉਂਕਿ ਆਪਾਂ ਕੋਠੇ ਤੇ ਲੈ ਕੇ ਜਾਣੇ ਸੀ, ਕੋਠਾ ਆਪਾਂ ਨਾਲ ਹੀ ਲੈ ਕੇ ਜਾਂਦੇ ਸੀ। ਡੋਰ ਇੱਥੇ ਤਾਂ ਇੱਥੇ ਖੜਨਾ ਹੁੰਦਾ ਆਪਾਂ ਨੂੰ ਤੇ ਉਹ ਉੱਥੇ ਤੱਕ ਪਤੰਗ ਲੈ ਕੇ ਜਾਣਾ ਹੁੰਦਾ ਹੈਗਾ।
ਆ ਇੰਨਾ ਦਾ ਥੋੜਾ ਜਿਹਾ ਅਸਰ ਬਹੁਤ ਪੈ ਜਾਂਦਾ। ਮੇਰਾ ਫੋਨ ਇੱਥੇ ਬੰਦ ਆ।
ਉਹ ਮਗਰ ਪਾਉਂਦਾ।
ਮਗਰ ਇੱਥੋਂ ਤੱਕ ਨਹੀਂ ਆਉਂਦਾ।
ਉਹਨਾਂ ਸਕੂਲ ਉੱਤੇ ਆਪਣੇ ਮੋੜ ਤੇ।
ਆਊਟਲੈਟ।
ਉਹ ਪਿਆ ਸਿਨੇਮਾ ਤੇਰਾ ਨਾ।
ਕੋਈ ਇੰਨਾ ਖਾਸ ਮਹਿੰਗਾ ਨਹੀਂ ਉਹ ਹੈਗਾ ਗਾ।
200 ਉਹ ਰੇਟ ਹੈ।
ਅਸੀਂ ਵੇਖੀ ਸੀ ਉਹ ਧੁਰੰਧਰ ਮੂਵੀ, ਧੁਰੰਧਰ।
ਬਾਹਲੀ ਘੈਂਟ ਸੀ।
ਹਾਂ, ਬਾਹਲੀ ਘੈਂਟ ਸੀ ਮੂਵੀ ਉਹ ਤਾਂ।
ਮੈਂ ਮੇਰੀ ਭੂਆ ਨੂੰ ਮਿਲਣਾ ਲੋਹੜੀ
ਕੌਣ ਕੌਣ ਚੱਲੇ ਆ?
ਹਾਂ, ਜੋੜ ਲਾਣਾ।
ਪਾਪਾ, ਡੈਡੂ, ਮੈਂ ਤੇ ਮੰਮਾ। ਮੰਮਾ ਵੱਲੀ ਕੈਮਰਾ ਕਰ ਦੋ ਜੀ। ਮੰਮਾ ਵੱਲੀ ਕੈਮਰਾ। ਸਤਿ ਸ਼੍ਰੀ ਅਕਾਲ ਜੀ, ਹੁਣ ਅਸੀਂ ਚੱਲੇ ਆ ਮੋਗੇ ਤੇ ਆ ਮੇਰਾ ਪਾਪਾ, ਮੇਰਾ ਡੈਡੂ, ਮੈਂ ਤੇ ਮੰਮਾ ਚੱਲੇ ਆ। ਮੰਮਾ ਵੱਲੀ ਕੈਮਰਾ ਕਰ ਲਓ ਜੀ।
ਚਾਹ ਧਰੀ ਜਾਂਦੇ ਆ।
ਕਰ ਲਿਆ? ਹਾਂਜੀ। ਚਿੱਟੀ ਮਿੱਟੀ ਲਿਆਇਓ ਨਾ।
ਕਿੱਥੇ ਚੱਲੇ ਆ?
ਹੈ?
ਇਹ ਤਾਂ ਦੱਸਿਆ ਨਹੀਂ।
ਮੰਮਾ, ਚਿੱਟੀ ਮਿੱਟੀ ਲਿਆਇਓ ਨਾ।
ਚੱਲੇ ਅਸੀਂ ਅੱਜ ਮੋਗੇ ਚੱਲੇ ਆ ਅਸੀਂ।
ਕੀ ਕਰਨ?
ਮੋਗੇ ਅੱਜ ਕੁੜੀਆਂ ਨੂੰ ਲੋਹੜੀ ਦੇਣੀ ਹੁੰਦੀ ਹੈ, ਫਿਰ ਲੋਹੜੀ ਵੀ ਤਾਂ ਦੇਣੀ ਹੋਈ ਆ ਹੁਣ।
ਚਲ ਮੈਂ ਫੋਨ ਲਾਉਣ ਲੱਗਾ ਸੀ।
ਕਿਹੜੀ ਕੁੜੀ? ਵੱਡੀ ਕੁੜੀ,
ਵੱਡੀ ਕੁੜੀ ਆ।
ਮੈਂ ਫੋਨ ਲਾਉਣ ਲੱਗਾ।
ਛੋਟੀ ਕੁੜੀ, ਇਹ ਤੋਂ ਵੱਡੀ ਕੁੜੀ।
ਨਹੀਂ, ਪਹਿਲਾਂ ਅਸੀਂ ਪਿਓ ਦੀ ਭੂਆ ਕੋਲੇ ਚੱਲੇ ਆ, ਫਿਰ ਅਸੀਂ ਧੀ ਦੀ ਭੂਆ ਕੋਲੇ ਜਾਵਾਂਗੇ। ਧੀ ਦੀ ਭੂਆ ਤਾਂ ਨੇੜੇ ਜੇ ਵਿਚਾਰੀ, ਉਹ ਤਾਂ ਮੇਰੇ ਵਾਂਗੂ ਆਈ ਰਹਿ ਜਾਂਦੀ।
ਉਹ ਤਾਂ ਸ਼ਹਿਰ ਗਏ ਉੱਥੇ ਜਾਂਦਾ ਅਗਲਾ।
ਸ਼ਹਿਰ ਜਾਣੇ ਉਦੋਂ ਜਾ ਆਉਂਦੇ ਆ।
ਦੂਰ ਵਾਲਾ ਬੰਦਾ ਵਧੀਆ ਹੁੰਦਾ ਨਾ ਵੈਸੇ ਥੋੜਾ ਜਿਹਾ।
ਹੁਣ ਵਧੀਆ।
ਸ਼ਹਿਰ ਵਾਲੇ ਜਦੋਂ ਵੀ ਜਾਂਦੇ ਉਦੋਂ ਮਿਲੇ ਆਉਂਦੇ ਆ। ਜਿਹੜੇ ਦੂਰ ਹੁੰਦੇ ਆ ਉਦੋਂ ਆਈ ਹੁੰਦਾ। ਉਹ ਜੇ ਦੂਰ ਹੁੰਦੇ ਆ ਤਾਂ 3-4 ਦਿਨ ਲੱਗ ਜਾਂਦੇ ਆ। ਦਿੱਲੀ ਜਾਣ ਚ ਆਪਾਂ ਨੂੰ 2 ਦਿਨ ਲੱਗਦੇ ਆ ਪੰਜਾਬ ਤੋਂ,
ਤੈਨ ਹੂੰ ਹੂੰ ਇੱਕ ਤਾਂ ਨਹੀਂ ਲੱਗਦਾ।
ਹੂੰ।
ਇੱਕ ਦਿਨ।
ਤੇ ਭੂਆ ਸਾਡੀ ਦੇ ਰਾਹ 'ਚ।
ਮੈਂ ਆਈ ਜਾਂਦਾ, ਮੈਂ ਦਿੱਲੀ ਪਹੁੰਚਣ ਵਾਲੀ ਹਾਂ ਵੀ ਹੁਣ। ਤੈਨੂੰ ਮੈਂ ਦੱਸ ਦਿੰਦਾ।
ਕੀ ਆ?
ਹਾਂਜੀ ਹਾਂਜੀ।
ਪੌਪਕਾਰਨ, ਮਰੁੰਡਾ।
ਹਾਂ, ਕੋਈ ਨੀ, ਕੋਈ ਨੀ, ਮੈਂ ਪਹੁੰਚ, ਮੈਂ ਪਛਾਣ ਲਿਆ ਮੇਰੇ ਕੋਲ, ਵੇਖ ਲਿਆ, ਵੇਖ ਲਿਆ। ਹਾਂ,
ਉਹ ਕੀ ਲਿਆ?
ਤੇ ਆਏ ਹੋ ਕਿ ਤੁਸੀਂ ਉੱਥੇ ਡਬਈ ਆ?
ਖੰਜੂਰਾ।
ਓਕੇ ਓਕੇ ਓਕੇ। ਤੇ ਬਣਾਇਆ ਨਹੀਂ ਕਾ ਯੂਰਪ ਯੂਰਪ ਦਾ?
ਠੀਕ ਤੇ
ਮੈਂ ਕਰਾਂ ਮਿਕਸ?
ਹਜੇ ਨਹੀਂ ਪੁੱਤ, 2 ਮਿੰਟ ਪਿਆ ਰਹਿਣ ਦੇ।
ਨਹੀਂ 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 ਨਹੀਂ, ਤਾਈ ਨੂੰ ਕਰਨ ਦੇ। ਠੰਡਾ ਹੋ ਜਾਊਗਾ ਪਾਣੀ ਥੋੜਾ ਜਿਹਾ, ਗਰਮ ਬਹੁਤ ਆ।
ਤੇ ਨਹੀਂ ਹੱਥ ਨਹੀਂ ਪੈਣਾ ਵਿੱਚ।
ਹੱਥ ਪਾਸੇ ਕਰ ਤੂੰ ਉਹਦਾ।
ਹੋ ਗਿਆ ਗੱਲ। ਨਹੀਂ ਪਤਾ, ਹਜੇ ਹੁਣੇ ਰੱਖਿਆ, ਸਿਮ ਤੇ ਕਰ ਲਾ, ਹੌਲੀ ਹੌਲੀ ਹੋਈ ਜਾਊ।
ਪੂਰਾ ਪਾਣੀ ਉਹ ਐ ਹੋਈ ਜਾਂਦਾ, ਹਿੱਲੀ ਜਾਂਦਾ ਨਾ ਇਹ ਪੂਰਾ।
ਗਰਮ ਆ ਨਾ ਪਾਣੀ ਫਿਰ।
ਕਰ ਦੇ ਵਿੱਚ ਐ ਐ ਕਰ।
ਉਹ ਵੀ ਪਾਣੀ ਨਿਕਲੇ ਬਾਹਰ।
ਮਿਕਸ ਕਰ ਦੋ।
ਕਰ ਲੈ ਕਰ ਲੈ।
ਬਾਲਾ ਨਾ, ਬਾਲਾ ਨਾ, ਬਾਲਾ ਨਾ ਹਲਾਈ।
ਜਾਣਾ।
ਪਹਿਲੀ ਵਾਰ ਦੇਖਿਆ ਕਿ ਕੜਛੀ।
ਨਹੀਂ, ਪਾਣੀ ਗਰਮ ਕਰਕੇ ਪੁੱਤ।
ਪਾਣੀ ਬਹੁਤ ਜ਼ਿਆਦਾ ਗਰਮ ਆ ਪੁੱਤ, ਨਹੀਂ ਫਿਰ ਹੱਥ ਨਹੀਂ ਪੈਣਾ ਹੈਗਾ।
ਇਹ ਮੈਨੂੰ ਆਟਾ ਜਿਹਾ ਵੀ ਐਂ ਚ ਕਿਊਟ ਜਿਹਾ ਲੱਗੀ।
ਹੈਂ? ਇਹ ਪਿੰਨੀਆਂ ਲਿਆਏ ਚਾਚੀ ਅਲਸੀ ਦੀਆਂ।
ਪਿੰਨੀਆਂ।
ਇਹ ਨਾ ਧੂੰਆਂ ਇੱਧਰ ਨੂੰ ਆਈ ਜਾਂਦਾ ਵਾ।
ਦੇਖੋ ਮੰਮੀ। ਕੋਈ ਨਾ, ਸਿਮ ਤੇ ਕਰ ਲਾ, ਹੌਲੀ ਹੌਲੀ ਹੋਈ ਜਾਊ ਪੁੱਤ, ਫਿਰ ਥੱਲੇ ਨਹੀਂ ਲੱਗੂਗਾ।
ਨਾ ਨਾ, ਕੋਈ ਨਹੀਂ।
ਜਾ ਬੰਦ ਕਰ ਜਾ ਫਿਰ।
ਨਹੀਂ, ਇਹ ਤਾਈ ਤਾਂ ਜਮਾਂ ਹੀ ਉਹ ਕਰਦੇ ਆ ਨਾ, ਹੱਥਾਂ ਨਾਲ ਰੋਟੀਆਂ ਬਣਾਉਂਦੇ ਆ। ਹਾਂ, ਵੇਖੀ।
ਫਿਰ ਬਾਅਦ ਚੋਂ ਆਇਆ ਮੈਂ ਵੇਖਿਆ ਹੋਇਆ। ਇਹਦੇ ਨਾਲ ਮੈਂ ਮਿਕਸ ਕੱਚਾ ਨਾ।
ਫੇਰ ਨਾਲ ਦੀ ਨਾਲ।
ਗਰਮ ਗਰਮ, ਧਿਆਨ ਨਾਲ।
ਗਰਮ ਨਾ ਪਾਣੀ।
ਏਦਾਂ ਪੇੜਾ ਸਹੀ ਆ।
ਕਿੱਡਾ ਕੁ? ਚਲੋ ਵੇਖੋ ਕਿਹੜੀ ਤਾਈ ਨੇ ਉਹ ਹੁੰਦੀ ਆ ਕਿ ਭਤੀਜੀ ਹੁੰਦੀ ਆ।
ਮੇਰੇ ਤੋਂ ਵੀ ਉਲਟੀ। ਆਪਣੇ ਦੋਵਾਂ ਤੋਂ ਹੀ ਉਲਟੀ ਫਲਟੀ ਬਣਦੀ।
ਨਹੀਂ, ਤਾਈ ਦੀ ਰੋਟੀ ਤਾਂ ਬਹੁਤ ਸੋਹਣੀ ਬਣੀ ਪੁੱਤ।
ਨਹੀਂ, ਆਪਣੇ ਦੋਨਾਂ ਤੋਂ।
ਹਾਂ, ਆਪਣੇ ਦੋਨਾਂ ਤੋਂ ਬਣਦੀ ਹੈ।
ਮੈਨੂੰ ਤਾਂ ਵੇਲਣਾ ਲਿਆ ਦੋ।
ਮੈਨੂੰ ਤਾਂ ਵੇਲਣਾ ਲਿਆ ਦੋ ਕਹਿੰਦੀ।
ਵੇਲਣਾ ਲਿਆ ਦੋ।
ਮੈਨੂੰ ਮੈਂ ਦੂਜੇ
ਸੁਬਹ ਸੁਬਹ ਧੁੰਦ, ਧੁੰਦ ਬਹੁਤ ਜ਼ਿਆਦਾ ਆ, ਅੱਗੇ ਕੁਛ ਦਿਖ ਹੀ ਨਹੀਂ ਰਿਹਾ। ਰਿਉੜੀਆਂ, ਇਹ ਰਿਉੜੀਆਂ ਖਾਂਦਾ ਬੰਦਾ। ਕੀ ਖਾਂਦਾ? ਕੀ ਖਾਂਦਾ?
ਰਿਉੜੀ।
ਤੇ ਕਿੰਨੇ ਦਿਨਾਂ ਦੀਆਂ ਛੁੱਟੀਆਂ ਹੋਈਆਂ?
ਮੈਨੂੰ ਹੋ ਗਿਆ 48, 2 ਮਹੀਨੇ ਦੀਆਂ।
2 ਮਹੀਨਿਆਂ ਦੀਆਂ ਛੁੱਟੀਆਂ ਹੋਈਆਂ। ਤੇ ਫਿਰ ਹੁਣ ਤੂੰ ਸਾਨੂੰ ਕਿਤੇ ਲੈ ਚੱਲ।
ਲੈ ਕੇ ਜਾਣਾ ਮੈਂ ਧੁੰਦ ਸੈਰ ਕਰਾਂ ਤੁਹਾਨੂੰ।
ਹੈਂ?
ਸਾਫ਼ ਮੌਸਮ ਸਾਰੇ ਸੈਰ ਕਰਦੇ ਆ।
ਹਾਂ।
ਤੁਹਾਨੂੰ ਧੁੰਦ ਦੀ ਸੈਰ ਕਰਨ ਲੈ ਕੇ ਜਾਣਾ।
ਠੀਕ ਆ, ਚੱਲ ਠੀਕ ਆ। ਹੁਣ ਕੀ ਕਰਨਾ?
ਉਹ ਤੁਹਾਨੂੰ ਸਾਫ਼ ਸਫਾਈਆਂ ਕਰਦੇ ਆ।
ਰੋਟੀਆਂ ਖਾਣੀਆਂ, ਰੋਟੀਆਂ? ਠੀਕ ਆ।
ਨਹਾਈ ਨੂਈ ਕਰ ਲਈਏ।
ਹੈਂ?
ਨਹਾਈ ਨੂਈ।
ਚੱਲ ਠੀਕ ਆ। ਨਹਾ ਕੇ ਤਾਂ ਆਇਆ।
ਫੇਰ ਨਹਾਵਾਂਗੇ।
ਓਕੇ। ਇਹ ਬਣ ਰਹੀ ਆ ਪੌਪਕੌਰਨ, ਉਧਰ ਬਣ ਰਹੀ ਆ ਚਾਹ, ਚਾਹ ਨਾਲ ਪੌਪਕੌਰਨ। ਸਰਦੀ ਦੇ ਵਿੱਚ ਕੁਛ ਖਾਣ ਨੂੰ ਕਰਦਾ ਹੁੰਦਾ ਜੀ ਗਰਮ ਗਰਮ, ਤੇ ਅੱਜ ਅਸੀਂ ਬਣਾ ਰਹੇ ਹਾਂ ਪੌਪਕੌਰਨ ਚਾਹ ਦੇ ਨਾਲ।
ਜੀ ਉਹ ਉਠਾ ਲਓ ਜੀ, ਪਹਿਲਾਂ ਆਪਾਂ ਇਹਦੇ ਵਿੱਚ ਕੜਛੀ ਮਾਰਨੀ ਆ।
ਨਹੀਂ ਪੁੱਤ, ਫਿਰ ਹੱਥ ਤੇ ਪੈ ਜੂ ਤੇਰੇ।